ਮਹਿਕੂ, ਕੀ ਗੱਲ ਆ? ਪਾਪਾ, ਮਹਿਕ ਆਵਾਜ਼ਾਂ ਮਾਰਦਾ ਤੁਹਾਨੂੰ।
ਹਾਂਜੀ ਪੁੱਤੂ। ਵੀਰੇ।
ਕਿੱਥੇ ਜਾਣਾ ਏ?
ਇੱਥੇ ਬਹਿ ਜਾਣਾ, ਬਹਿ ਜਾਣਾ। ਜਾ ਵੀਰੇ ਕੋਲ।
ਮਹਿਕ ਨੇ ਰੋਟੀ ਖਾ ਲਈ ਆ ਤੇ ਪੌੜੀਆਂ 'ਚ ਬਹਿ ਕੇ ਤੇ ਵੀਰੇ ਨੂੰ ਆਵਾਜ਼ਾਂ ਮਾਰਨ ਡਿਆ ਏ।
ਉਂਗਲ ਫੜ, ਉੱਪਰ ਜਾਵਾਂ। ਤੁਸੀਂ ਆਪ ਚਲੇ ਜਾਓ ਉੱਪਰ, ਜਾਓ।
ਕਮਲ ਨੇ ਉੱਪਰ ਕਲਾਸ ਲਾਈ ਆ, ਥੱਲੇ ਸਿਗਨਲ ਨਹੀਂ ਆਉਂਦਾ ਤੇ ਉੱਪਰ ਜਾ ਕੇ ਉਹਨੇ ਕਲਾਸ ਲਾਈ ਆ। ਰੋਟੀ ਖਾ ਕੇ ਉਹਨੂੰ ਆਵਾਜ਼ਾਂ ਮਾਰਨ ਡਿਆ।
ਨਹੀਂ ਬੇਟਾ।
ਆ ਜਾਂਦਾ ਵੀਰਾ, ਆ ਜਾਂਦਾ ਏ। ਇੱਥੇ ਬਹਿ ਜਾਓ, ਬਹਿ ਜਾਓ, ਤੁਸੀਂ ਬਹਿ ਜਾਓ। ਵੀਰੇ ਨੂੰ ਆਵਾਜ਼ਾਂ ਮਾਰਦੇ ਸੀ। ਏਦਾਂ ਥੋੜ੍ਹੀ, ਏਦਾਂ ਥੋੜ੍ਹੀ ਆਵਾਜ਼ ਮਾਰੀ ਦੀ ਆ। ਕਹੀਦਾ ਭਾਜੀ, ਭਾਜੀ ਕਹੀਦਾ ਵੀਰੇ ਨੂੰ, ਭਾਜੀ ਆ ਜਾਓ। ਉਂਗਲੀ ਫੜ ਕੇ ਲੈ ਜਾਈਏ? ਆਉਂਦੇ ਭਾਜੀ, ਆਉਂਦੇ ਆ। ਪੁੱਤੂ, ਵੀਰੇ ਦੀ ਤੇ ਅਜੇ ਕਲਾਸ ਲੱਗੀ ਆ।
ਹਾਂਜੀ। ਕੀ ਗੱਲ ਜੀ? ਉੱਪਰ ਜਾਣਾ ਹੈ?
ਹਾਂ, ਹਾਂ ਨਹੀਂ ਕਹੀਦਾ, ਹਾਂਜੀ ਕਹੀਦਾ ਏ। ਇਹ ਪੜ੍ਹਾਈਆਂ ਹੋਣ ਡਈਆਂ ਏ।
ਕਿੱਥੇ ਜਾਣਾ?
ਹੈਂ? ਚਲੋ।
ਬਾਏ ਕਰ ਦੋ, ਪਾਪਾ ਨੂੰ ਦੱਸ ਦੋ, ਕਹਿ ਮੈਂ ਉੱਪਰ ਚੱਲਿਆ। ਤੇ ਮੈਂ
ਤੂੰ ਲੈ ਜਾ ਬਸ। ਚਲੋ। ਬਾਏ ਪੁੱਤੂ, ਬਾਏ। ਕਿੰਨਾ ਖੁਸ਼ ਹੋ ਗਿਆ।